ਹਾਂਜੀ ਬਾਬੇ, ਸਤਿ ਸ਼੍ਰੀ ਅਕਾਲ। ਨਵੇਂ ਬਲੌਗ 'ਚ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਆਪਣਾ ਨਵਾਂ ਸਟਾਕ ਜਿਹੜਾ ਵੀ ਰਹਿ ਗਿਆ। ਆਪਣੇ ਕੋਲ ਜ਼ਿਆਦਾ ਤੋਂ ਜ਼ਿਆਦਾ ਟਰੈਕਟਰ ਵਿਕ ਗਏ, ਟਰੈਕਟਰ ਰਹਿ ਗਏ ਥੋੜ੍ਹੇ। ਪਰਚੇਜ਼ ਅਜੇ ਹੋ ਨਹੀਂ ਰਹੀ ਜੀ, ਸੇਲ ਹੋ ਗਈ। ਤੇ ਆਪਾਂ ਤੁਹਾਨੂੰ ਟਰੈਕਟਰਾਂ ਦਾ ਦੱਸਦੇ ਹਾਂ ਫੁੱਲ ਵੀ ਕਿਹੜੇ ਰਹਿ ਗਏ। ਆਪਣੇ ਇੰਸਟਾ ਆਈਡੀ ਤੇ ਪੇਜ ਤੇ ਲੋਕ ਦੇਖ ਕੇ ਵੀਰ ਆਪਾਂ ਨੂੰ ਵਾਰ-ਵਾਰ ਫੋਨ ਕਰੀ ਜਾਂਦੇ ਵੀ ਕਿਹੜਾ ਟਰੈਕਟਰ ਵਿਕ ਗਿਆ ਤੇ ਕਿਹੜਾ ਰਹਿ ਗਿਆ। ਵੈਸੇ ਇੰਸਟਾਗ੍ਰਾਮ ਤੇ ਆਪਾਂ ਨੇ ਸਾਰੇ ਟਰੈਕਟਰਾਂ ਦਾ ਪੂਰਾ ਪਾ ਦਿੰਦੇ ਆ ਵੀ ਜਿਹੜਾ ਵਿਕ ਗਿਆ। ਕਈ ਵਾਰ ਕੰਮ 'ਚ ਬਿਜ਼ੀ ਹੋਣ ਕਰਕੇ ਕਈ ਟਰੈਕਟਰ ਦੀ ਵੀਡੀਓ ਪਾਉਣ ਤੇ ਰਹਿ ਵੀ ਜਾਂਦੀ ਆ, ਤਾਂ ਇਸ ਲਈ ਆਪਾਂ ਅੱਜ ਤੁਹਾਨੂੰ ਸਾਰੇ ਟਰੈਕਟਰਾਂ ਦੇ ਦੁਬਾਰੇ ਵਿਊ ਪਾ ਦਾਂਗੇ, ਪੂਰੀ ਵੀਡੀਓ ਵੀ ਕਿਹੜਾ ਕਿਹੜਾ ਟਰੈਕਟਰ ਸਟਾਕ ਦੇ ਵਿੱਚ ਹੈਗਾ ਤੇ ਕਿਹੜਾ ਨਹੀਂ। ਇਸ ਤੋਂ ਇਲਾਵਾ ਦੋ ਟਰੈਕਟਰ ਆਪਣੇ ਦੂਏ ਸਟਾਕ ਯਾਰਡ 'ਚ ਖੜ੍ਹੇ ਹੁੰਦੇ ਆ, ਉਹਨਾਂ ਦੀ ਕਈ ਵਾਰੀ ਪਾ ਨਹੀਂ ਹੁੰਦੀ ਹੈਗੀ। ਅੱਜ ਆਪਾਂ ਤੁਹਾਨੂੰ ਟਰੈਕਟਰਾਂ ਦੇ ਦੱਸ ਦਿੰਦੇ ਹਾਂ ਵੀ ਆਪਣੇ ਕੋਲ ਕਿਹੜਾ ਕਿਹੜਾ। ਅੱਜ ਆਪਾਂ ਤੁਹਾਨੂੰ ਇੱਕ ਨਿਊ ਹਾਲੈਂਡ ਸੱਠ ਦਸ, ਨਿਊ ਹਾਲੈਂਡ ਪਚਵੰਜਾ ਸੌ, ਅੱਠ ਸੌ ਪਚਵੰਜਾ ਤੇਈ ਮਾਡਲ ਤੇ ਛੱਤੀ ਤੀਹ ਸੁਪਰ ਥ੍ਰੀ ਸਪੀਡ, ਤੇ ਇਸ ਤੋਂ ਇਲਾਵਾ ਆਪਣੇ ਕੋਲ ਜਿੰਨੇ ਵੀ ਟਰੈਕਟਰ ਹੈਗੇ ਆ ਸਾਰਿਆਂ ਦੀ ਤੁਹਾਨੂੰ ਆਪਾਂ ਪੂਰੀ ਫੁੱਲ ਡਿਟੇਲ ਦੇ ਦਾਂਗੇ ਅੱਜ, ਜਿੰਨੇ ਵੀ ਟਰੈਕਟਰ ਹੈਗੇ ਆ, ਤੇ ਪੂਰੀ ਜਾਣਕਾਰੀ ਦੇਵਾਂਗੇ ਟਰੈਕਟਰ ਦੇ ਕਿੰਨੇ ਟਾਇਰ ਨੇ, ਕਿੰਨਾ ਮਾਡਲ ਆ, ਕਿੰਨੇ ਘੰਟੇ ਚੱਲਿਆ ਹੋਇਆ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। ਤੇ CHAUHAN TRACTOR ਦਾ ਆਪਣਾ ਨਵਾਂ ਪੇਜ ਬਣ ਗਿਆ ਜੀ, CHAUHAN TRACTOR C K S, ਉਹਨੂੰ ਕਰ ਲਓ ਫੋਲੋ ਤੇ ਆਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਟਰੈਕਟਰ ਦੇ ਸ਼ਾਰਟ ਵੀਡੀਓ YouTube ਤੇ ਹੀ ਪੈਂਦੀ ਹੈ, Instagram ਤੇ ਹੀ ਪੈਂਦੀ ਹੈ। ਬਾਕੀ ਜਿਹੜੀ ਫੁੱਲ ਵੀਡੀਓ ਹੁੰਦੀ ਹੈ ਟਰੈਕਟਰ ਦੀ, ਉਹ YouTube ਤੇ ਹੀ ਪਾਉਂਦੇ ਹਾਂ ਆਪਾਂ ਜੀ। ਬਾਕੀ ਉੱਪਰ ਦਿੱਤੇ ਨੰਬਰ ਤੇ ਕਿਸੇ ਵੀ ਬੰਦੇ ਨੇ ਸਵਾਲ ਜਵਾਬ ਕਿਸੇ ਵੀ ਟਰੈਕਟਰ ਬਾਰੇ ਕਰਨਾ ਹੋਵੇ ਤਾਂ ਆਪਣਾ ਨੰਬਰ ਦਿੱਤਾ ਹੋਇਆ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਤੇ ਇੱਕ ਗੱਲ ਹੋਰ ਆ, ਜਿਹੜਾ ਆਪਾਂ ਟਰੈਕਟਰ ਤੇ ਲੋਨ ਦਾ ਤਾ, ਹੁਣ ਆਪਾਂ ਟਰੈਕਟਰ ਦਾ ਲੋਨ ਹਫ਼ਤੇ ਦਸ ਦਿਨ ਤੱਕ ਆਪਣਾ ਪੋਰਟਲ ਖੁੱਲ੍ਹ ਜੂਗਾ। ਪੰਜਾਬ ਦੇ ਵਿੱਚ ਹੰਡਰਡ ਪਰਸੈਂਟ ਕਰਵਾਇਆ ਕਰਾਂਗੇ, ਉਹਦੇ ਵਿੱਚ ਟਰੈਕਟਰ ਪੇਮੈਂਟ ਹੋਣ ਤੋਂ ਬਾਅਦ ਤੋਰਿਆ ਕਰੂੰਗੇ ਜੀ। ਬਾਕੀ ਤੁਹਾਨੂੰ ਟਰੈਕਟਰਾਂ ਦਾ ਫੁੱਲ ਵੀਡੀਓ ਦਿਖਾ ਦੇਣੀ ਆ ਆਪਾਂ ਨੇ ਜੀ ਸਾਰਿਆਂ ਦੀ। ਲਓ ਜੀ, ਕਰੋ ਦਰਸ਼ਨ। ਇਹ ਹੈਗਾ ਨਿਊ ਹਾਲੈਂਡ ਸੱਠ ਦਸ। ਇਹ ਚੱਲਿਆ ਹੋਇਆ ਜੀ ਸਾਰਾ ਹੀ ਉਨੱਤੀ ਸੌ ਘੰਟਾ ਟਰੈਕਟਰ ਚੱਲਿਆ ਹੋਇਆ। ਮਗਰ ਟਾਇਰਾਂ ਦੀ ਗੱਲ ਕਰੀਏ ਤਾਂ ਅਪੋਲੋ ਕੰਪਨੀ ਦੇ ਜਮਾਂ ਨਵੇਂ ਟਾਇਰ ਨੇ, ਮੂਹਰੇ ਵਾਲੇ ਹੈਗੇ ਜੀ ਬੀ ਕੇ ਟੀ ਦੇ ਅੱਧੇ। ਇੰਜਨ ਗੇਅਰ ਲਿਫਟ ਕਰਾਉਂਦਾ ਐਨ ਓਕੇ, ਬੜੇ ਪਲੇਟਫਾਰਮ ਵਾਲਾ ਜੀ। ਫਾਈਬਰ ਉੱਡ ਕੰਪਨੀ ਦੀ ਲੱਗੀ ਵੀ ਇਹਨੂੰ। ਨਿਊ ਹਾਲੈਂਡ ਪਚ ਇਹ ਹੈਗਾ ਸੱਠ ਦਸ, ਸਤਾਰਾਂ ਮਾਡਲ ਆ, ਪੰਜਾਬ ਨੰਬਰ ਆ, ਸੈਕਿੰਡ ਓਨਰ ਆ। ਪਿੱਛੇ ਦੀ ਕੰਡੀਸ਼ਨ ਇਹ ਤੁਸੀਂ ਚੈੱਕ ਕਰ ਸਕਦੇ ਆ। ਨੰਬਰ ਪਲੇਟਾਂ ਹਾਈ ਸਿਕਿਉਰਿਟੀ ਵਾਲੀਆਂ ਲੱਗੀਆਂ ਹੋਈਆਂ। ਥ੍ਰੀ ਸਪੀਡ ਦੇ ਵਿੱਚ ਟਰੈਕਟਰ ਆ, ਪੰਜਾਬ ਦਾ ਨੰਬਰ, ਸੈਕਿੰਡ ਓਨਰ ਟਰੈਕਟਰ ਆ ਜੀ ਇਹ। ਪੀ ਬੀ ਚੌਂਤੀ ਨੰਬਰ ਟਰੈ ਪੀ ਬੀ ਚੌਂਤੀ ਇਹਦਾ ਨੰਬਰ ਆ ਨਾਭੇ ਦਾ। ਸੱਠ ਐਚ ਪੀ ਦਾ ਟਰੈਕਟਰ ਆ ਜੀ।
ਸਟੀਕਰ ਸਟੂਕਰ ਜਿੰਨੇ ਵੀ ਨਾਲ ਆਉਂਦੇ ਸਭ ਉੱਕਣੀ ਲੱਗੇ ਹੋਏ ਆ। ਸਿੱਧੇ ਟਰੈ ਸਿੱਧੇ ਐਕਸਲਾਂ ਵਾਲਾ ਟਰੈਕਟਰ ਆ ਇਹ, ਬੜੇ ਪਲੇਟਫਾਰਮ ਵਾਲਾ। ਅਪੋਲੋ ਦੇ ਟਾਇਰ ਨੇ, double lift pump, power steering, ਜਾਣੀ ਕਿ ਫੁੱਲ ਟੌਪ ਹੈ, ਇਹਦੇ ਵਿੱਚ ਸਾਰੇ ਹੀ ਫੰਕਸ਼ਨ ਆ ਜਾਂਦੇ ਆ ਜੀ। ਆਹ ਹੈਗਾ ਆਪਣਾ ਨਿਊ ਹਾਲੈਂਡ ਪਚਵੰਜਾ ਸੌ। ਇਹਦੇ ਚਾਰੇ ਟਾਇਰਾਂ ਦੀ ਗੱਲ ਕਰੀਏ ਤਾਂ ਸੱਠ ਪਰਸੈਂਟ। ਟਰਬੋ ਸੁਪਰ ਪਚਵੰਜਾ ਸੌ ਨਿਊ ਹਾਲੈਂਡ, ਸਾਰਾ ਓਰੀਜਨਲ ਟਰੈਕਟਰ ਆ ਜੀ, ਫਸਟ ਪਾਰਟੀ। ਇਹ ਵੀ ਸੈਕਿੰਡ ਓਨਰ ਆ। ਇਹਦਾ ਪੀ ਬੀ ਗਿਆਰਾਂ ਨੰਬਰ ਆ। ਟਾਇਰ ਇਹਨੂੰ ਚੌਕੜੇ ਹੀ ਗੁੱਡੀਅਰ ਦਾ। ਮੂਹਰੇ ਵਾਲੇ ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ, ਮਗਰਲਿਆਂ ਦੀ ਵੀ ਕਰ ਲਓ। ਆਹ ਉੱਪਰੋਂ ਮਗਰਾੜ ਸ਼ੋਅ ਦੇਖ ਲਓ ਜੀ। ਘੋੜਾ ਬੰਪਰ ਫੁੱਲ ਹੈਵੀ ਲੱਗਿਆ ਹੋਇਆ, ਫੇਵਰਟ ਕੰਪਨੀ ਦੀ ਇਹਨੂੰ ਵੀ ਨਾਲ ਆ। ਸਟੀਕਰ ਜਿਹੜੇ ਇਹਨੂੰ ਵੀ ਲੱਗੇ ਰੀਜਨਲ ਕੰਪਨੀ ਦੇ ਉਹਨੇ ਉੱਕਣੀ ਲੱਗੇ ਹੋਏ ਆ ਜੀ। ਟਾਪ ਲਿੰਕ, ਡਰਾਈਵਰ, ਗੁੱਲਾ ਗਾਲਾ ਜਿਹੜਾ ਕੰਪਨੀ ਦੇ ਨਾਲ ਆਇਆ ਵਾ, ਸਾਰਾ ਕੁਝ ਉੱਕਣੇ। ਗੁੱਲਾ ਸ਼ਾਇਦ ਚੇਂਜ ਆ, ਗੁੱਲਾ ਸਪੈਂਡਲ ਦਾ ਬਣਾਇਆ ਵਾ। ਹੁਣ ਟਰੈਕਟਰ ਕਿਤੇ ਬਹੁਤਾ ਟੁੱਟ ਭੰਨ ਜੀ ਕਿਸੇ ਪਾਸੇ ਨਹੀਂ ਹੈਗੀ। ਟਰੈਕਟਰ ਜਿਹੜੀ ਸੀਲਡ ਟਰੈਕਟਰ ਆ ਸਾਰਾ ਹੀ ਜੀ। ਸ਼ੌਕੀਨ ਬੰਦੇ ਕੋਲ ਟਰੈਕਟਰ ਦਾ ਟਰਬੋ ਲੱਗੀ ਵੀ ਹੁੰਦੀ ਜਿਹੜੀ ਕੰਪਨੀ ਫਿਟਡ ਆ। ਹਾਈ ਲੋ ਦੇ ਵਿੱਚ ਟਰੈਕਟਰ ਹੈ ਜੀ ਇਹ। ਇਹ ਵੀ ਫੁੱਲ ਟੌਪ ਆ, double distributor, double lift, power, ਸਾਰਾ ਕੁਝ ਫੁੱਲ ਆ ਇਹਦਾ ਵੀ। ਆ ਹੈਗਾ ਜੀ ਅੱਠ ਸੌ ਪਚਵੰਜਾ ਤੇਈ ਮਾਡਲ, ਨਵੀਂ ਸ਼ੋਅ ਵਾਲਾ। ਪੰਪਰ ਇਹਨੂੰ ਵੀ ਲੱਗਿਆ ਹੋਇਆ, ਸਾਢੇ ਸੱਤ ਸੌ ਘੰਟੇ ਟਰੈਕਟਰ ਚੱਲਿਆ ਹੋਇਆ। ਟਾਇਰ ਹੈਗੇ ਆ ਜੀ ਇਹਦੇ ਸੱਤਰ ਤੋਂ ਅੱਸੀ ਪਰਸੈਂਟ, ਤੇਈ ਦਾ ਹੀ ਮਾਰਕਾ। ਪਿੱਛੇ ਦੀ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਮਗਰਾੜਾਂ ਨੂੰ ਟੇਪ ਹੋਈ ਹੋਈ ਆ। ਫਸਟ ਓਨਰ ਟਰੈਕਟਰ ਆ, ਪੰਜਾਬ ਨੰਬਰ ਆ, ਲੁਧਿਆਣੇ ਦਾ ਜੀ। ਤੋ ਬਾਕੀ ਗੱਲ ਕਰੀਏ ਰਿਮਾਂ ਦੀ ਕੰਡੀਸ਼ਨ ਐਨ ਓਕੇ ਆ। ਟਾਪ ਲਿੰਕ, ਡਰਾਈਵਰ ਸਾਰਾ ਕੁਝ ਇਹਦਾ ਨਾਲ ਦਾ। ਕੋਈ ਟਰੈਕਟਰ ਨਾਲ ਛੇੜਖਾਨੀ ਨਹੀਂ ਵੀ, ਸਰਵਿਸਾਂ ਹੋਈਆਂ ਹੋਈਆਂ ਜਿਹੜੀਆਂ ਵੀ ਹੋਈਆਂ ਹੋਈਆਂ, ਹੋਰ ਕਿਤੇ ਚਾਬੀ ਨਹੀਂ ਲੱਗੀ ਇਹਨੂੰ। ਪੂਰਾ ਨਵਾਂ ਟਰੈਕਟਰ ਹੈ। ਜੇ ਕਿਸੇ ਨੇ ਨਵਾਂ ਲੈਣਾ ਤਾਂ ਉਹਨੂੰ ਲੱਖ ਦੇ ਲੱਖ ਦਾ ਡੇਢ ਦਾ ਫਾਇਦਾ ਹੋ ਜਾਊਗਾ, ਦੇ ਦਾਂਗੇ। ਜਿਹੜੀ ਅਸੈਸਰੀ ਨਾਲ ਹੁੰਦੀ ਆ ਲੱਗੀ ਵੀ ਆ, ਛਤਰੀ ਐਕਸਟਰਾ ਏ, ਬੰਪਰ ਕੰਪਨੀ ਵਾਲਾ ਜਿਹੜਾ ਰੀਜਨਲ ਨਾਲ ਆਉਂਦਾ ਉਹ ਆ। ਫੁੱਲ ਟੌਪ ਮਾਡਲ ਆ, ਹਾਈ ਲੋ ਦੇ ਵਿੱਚ ਆ, ਸੈਂਟਰ ਗੇਅਰ ਆ, double distributor, double lift pump, power steering, ਤੇਲ ਬ੍ਰੇਕ, ਰਿਵਰਸ ਪੀਟੀਓ ਚ। ਪੰਜ ਸਟਾਰ ਟਰੈਕਟਰ ਆਈਪੀਟੀਓ ਵਾਲਾ। ਉਹਦੇ ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਸੁਪਰ।
ਟੋਟਲੀ ਓਰੀਜਨਲ ਟਰੈਕਟਰ। ਟਾਇਰਾਂ ਦੀ ਗੱਲ ਆ ਤਾਂ ਪੈਂਤੀ ਪਰਸੈਂਟ ਨੇ ਜੀ ਚਾਰੇ। ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ ਜੀ। ਸਾਈਡ ਗੇਅਰ ਤਿੰਨ ਸਪੀਡ। ਮਗਰਾੜਾਂ ਨੂੰ ਇਹਦੇ ਨੂੰ ਵੀ ਟੇਪ ਹੋਈ ਹੋਈ ਆ। ਓਰੀਜਨਲ ਟਰੈਕਟਰ, ਕੋਈ ਕਲਮ ਪੇਂਟ ਟੱਚ ਨਹੀਂ ਹੈਗੀ। ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਵਾਲਾ ਟਰੈਕਟਰ ਹੈ ਜੀ। ਇਹਦਾ ਵੀ ਸਾਰਾ ਰੀ- ਨਾਲ ਦਾ ਹੀ ਸਮਾਨ ਆ ਜੀ, ਡੰਡਾ ਡਰਾਬਰ ਜਿਹੜਾ ਵੀ ਕੁਛ ਹੈਗਾ ਆ। ਹੈਗੀ ਪਿੱਛੇ ਦੇ ਰਿਮਾਂ ਦੀ ਕੰਡੀਸ਼ਨ ਚੈੱਕ ਕਰ ਲਓ। ਟਾਇਰ ਬਾਈ ਜੀ ਇਹ ਇਹਦੇ ਨਾਲ ਦੇ ਆ, ਮਾਰਕਾ ਵੀ ਚੈੱਕ ਕਰ ਲਓ। ਕਲੱਚ ਦਾ ਤਾਂ ਆਪਾਂ ਕੰਮ ਕਰਤਾ ਜੀ, ਕਲੱਚ ਪਲੇਟ ਪੈਣੀ ਸੀ, ਕਲੱਚ ਪਲੇਟ ਪਾਤੀ। ਬਾਕੀ ਟਰੈਕਟਰ ਟੋਟਲੀ ਓਰੀਜਨਲ ਆ। ਬਾਕੀ ਜੁੜੇ ਰਹੋ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਘਰ ਵਾਲਾ ਸਟਾਕ ਵੀ ਦਿਖਾਉਂਦੇ ਆ। ਇੱਕ ਬਾਈ ਜੀ ਆਪਣੇ ਕੋਲ ਆਇਆ ਹੋਇਆ ਡੀ ਟੀ ਚੌਦਾਂ ਟਰੈਕਟਰ। ਡੀ ਟੀ ਚੌਦਾਂ ਬਹੁਤ ਘੈਂਟ ਟਰੈਕਟਰ ਆ। ਜੇ ਕਿਸੇ ਸੱਜਣ ਮਿੱਤਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਬਾਕੀ ਆਪਾਂ ਤੁਹਾਨੂੰ ਬਾਕੀ ਸਟਾਕ ਵੀ ਦਿਖਾਉਂਦੇ ਆ। ਹੁਣ ਬਾਬੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਗੇ ਡੀ ਟੀ ਚੌਦਾਂ ਦੇ, ਜੋ ਐਂਟੀਕ ਚੀਜ਼ ਆ। ਉਹਦੀ ਆਪਣਾ ਵੀਡੀਓ ਬਣਾਈ ਹੋਈ ਆ, ਉਹ ਪਾਵਾਂਗੇ ਤੁਹਾਨੂੰ ਨਾਲ। ਉਹਦੇ ਬਾਅਦ ਫੇਰ ਆਪਣੇ ਕੋਲ ਟਰੈਕਟਰ ਦੂਏ ਚੱਲ ਪੈਣੇ ਜਿਹੜੇ ਆਪਣੇ ਸਟਾਕ 'ਚ ਖੜੇ ਆ। ਤੇ ਹੁਣ ਆਪਾਂ ਤੁਹਾਨੂੰ ਡੀ ਟੀ ਚੌਦਾਂ ਦੀ ਵੀਡੀਓ ਨਾਲ ਦਿਖਾਉਂਦੇ ਆ, ਦੇਖਿਓ। ਤੇ ਇਹ ਆਪਾਂ ਵੇਚਣਾ ਟਰੈਕਟਰ, ਆਪਾਂ ਡੀ ਟੀ ਅਠਾਈ ਰੱਖਿਆ ਹੋਇਆ ਤੇ ਇਹ ਟਰੈਕਟਰ ਤਾਂ ਆਪਾਂ ਨੇ ਵੇਚਣਾ। ਜੇ ਕੋਈ ਸੱਜਣ ਮਿੱਤਰ ਸ਼ੌਕੀਨ ਕੋਈ ਪੈਸੇ ਲਾਉਣ ਵਾਲਾ ਹੋਇਆ, ਵਧੀਆ ਟਰੈਕਟਰ ਦੇ ਨਵੇਂ ਟਾਇਰਾਂ, ਸੈਲਫ ਸਟਾਰਟ ਉੱਤੇ ਬੈਠਾ ਜੀ, ਤਾਂ ਆਪਣੇ ਨਾਲ ਸੰਪਰਕ ਕਰ ਲਵੇ, ਆਪਾਂ ਟਰੈਕਟਰ ਦੇ ਦਾਂਗੇ। ਟਰੈਕਟਰ ਪੂਰਾ ਟੌਪ ਦਾ ਐਨ ਘੈਂਟ ਆ। ਦੇਖਿਓ ਹੁਣ ਇਹਦੀ ਨਾਲ ਚੱਲੂਗੀ ਵੀਡੀਓ ਜੀ। ਲਓ ਜੀ ਬਾਬੇ, ਉਹ ਬਾਕੀ ਟਰੈਕਟਰ ਆ ਖੜੇ ਆਪਣੇ। ਇਹ ਹੈਗਾ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਚੌਵੀ ਮਾਡਲ, ਦੋ ਸੌ ਘੰਟੇ ਚੱਲਿਆ ਵਾ, ਜਮਾਂ ਹੀ ਨਵਾਂ ਹੈ। ਸਾਰਾ ਕੁਝ ਪ੍ਰੋਪਰ ਲੱਗਿਆ ਹੋਇਆ, ਨੰਬਰ ਪਲੇਟਾਂ ਲੱਗੀਆਂ ਹੋਈਆਂ, ਆਰਸੀ ਬਣੀ ਵੀ ਹੈ ਜੀ, ਸਾਰੇ ਓਕੇ ਕਾਗਜ਼ ਨੇ। ਤੇ ਬਾਅਦ ਆ ਗਿਆ ਅਰਜਨ ਇੱਕੀ ਮਾਡਲ ਪੰਜ ਸੌ ਪਚਵੰਜਾ, ਸੋਲਾਂ ਸੌ ਘੰਟੇ ਦੇ ਗੇੜ ਚੱਲਿਆ ਹੋਇਆ। ਟਾਇਰ ਇਹਨੂੰ ਪੰਦਰਾਂ ਦੇ ਪਾਏ ਹੋਏ ਨੇ। ਟਾਇਰਾਂ ਦੀ ਕੰਡੀਸ਼ਨ ਤਾਂ ਜਮੀ ਨਵੇਂ ਨਾਲ ਦੀ ਉਹ ਆ ਚਾਰਿਆਂ ਦੀ। ਇੱਕ ਆ ਗਿਆ ਜੀ ਆਪਣੇ ਕੋਲ ਫਾਰਮ ਟਰੈਕ ਸੱਠ। ਇਹ ਹੈਗਾ ਇਹ ਦੋ ਹਜ਼ਾਰ ਦਸ ਮਾਡਲ, ਪਾਵਰ ਸਟੀਅਰਿੰਗ ਵਾਲਾ। ਦੇ ਟਾਇਰਾਂ ਦੀ ਗੱਲ ਹੈਗੀ ਆ ਜੀ ਪੰਤਾਲੀ ਪੈਸੇ ਚਾਰੇ ਟਾਇਰ। ਪੰਜਾਬ ਨੰਬਰ ਇਹ ਵੀ, ਅਰਜਨ ਵੀ ਪੰਜਾਬ ਨੰਬਰ ਹੈ। ਤੇ ਆਹ ਝੋਟਾ ਆਪਾਂ ਨੇ ਰੱਖਿਆ ਹੋਇਆ, ਵੇਚਦੇ ਹੈ ਨਹੀਂ। ਤੇ ਇਲਾਵਾ ਆ ਗਈ ਮੈਸੀ ਦੋ ਹਜ਼ਾਰ ਸੋਲਾਂ ਮਾਡਲ, ਮਗਰਲੇ ਟਾਇਰ ਨਵੇਂ, ਪਾਵਰ ਸਟੀਅਰਿੰਗ, ਪੰਜਾਬ ਨੰਬਰ, ਪੂਰਾ ਟੌਪ ਦਾ ਟਰੈਕਟਰ ਹੈ ਜੀ। ਵੇਟ ਲੱਗੇ ਹੋਏ ਆ ਮਗਰ।
ਇੰਜਨ ਗੇਅਰ ਲਿਫਟ ਕਰਾਉਂਦਾ ਐਨ ਓਕੇ, ਡਬਲ ਕਲੱਚ। ਉਹਦੇ ਬਾਅਦ ਆ ਗਿਆ ਅੱਠ ਸੌ ਪਚਵੰਜਾ ਛਿਆਨਵੇਂ ਮਾਡਲ ਜੀ, ਚੌਕੜੇ ਜੇਕੇ ਦਾ ਨਵਾਂ ਬੰਪਰ ਲੱਗਿਆ ਹੋਇਆ, ਛਤਰੀ ਲੱਗੀ ਹੋਈ ਹੈ। ਉਹਦੇ ਬਾਅਦ ਆ ਗਿਆ ਜੀ ਮੈਸੀ ਬਵੰਜਾ ਪੰਤਾਲੀ ਪੰਜ ਮਾਡਲ, ਟੋਟਲੀ ਓਰੀਜਨਲ ਟਰੈਕਟਰ, ਸਾਰਾ ਕੰਮ ਇਹਦੇ ਹੋਏ ਹੋਏ ਆ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਘੱਟ ਨਹੀਂ, ਸੈਲਫ ਸਟਾਰਟ ਆ, ਚੱਕੇ ਕਰੀ ਸਰਵਿਸ, ਬੈਟਰੀ ਨਵੀਂ, ਕੰਮ ਹੋਇਆ ਹੋਇਆ ਆ। ਪੰਜ ਸੌ ਪਝੱਤਰ ਆਪਣਾ ਵਿਕ ਲਿਆ ਜੀ, ਇਹ ਹੈਗਾ ਤਾਂ ਚੁਰਾਨਵੇਂ ਮਾਡਲ। ਉਹਦੇ ਬਾਅਦ ਆ ਗਿਆ ਬੱਚਾ ਵੀਹ ਮਾਡਲ, ਦੋ ਸੌ ਵੀਹ ਘੰਟੇ ਚੱਲਿਆ ਹੋਇਆ, ਓਰੀਜਨਲ, ਚੰਡੀਗੜ੍ਹ ਨੰਬਰ ਹੈ, ਜਮੀ ਨਵਾਂ ਟਰੈਕਟਰ ਆ, ਕੰਡੀਸ਼ਨ ਜਮੀ ਗੁੱਡ ਆ, ਸਟੀਕਰ ਸਟੂਕਰ ਸਭ ਕੁਛ ਸੁੱਕਣੀ, ਚੱਲਿਆ ਚੁੱਲਿਆ ਨਹੀਂ ਜੀ ਇੰਨਾ ਹੈਗਾ, ਸ਼ਹਿਰ 'ਚ ਚੰਡੀਗੜ੍ਹ ਚਲਾਇਆ ਹੋਇਆ ਨਿਆਣਿਆਂ ਨੇ। ਉਹਦੇ ਬਾਅਦ ਸੱਤ ਸੌ ਚੁਤਾਲੀ ਬਾਈ ਮਾਡਲ, ਦੋ ਹਜ਼ਾਰ ਘੰਟੇ ਚੱਲਿਆ ਹੋਇਆ, ਹੈਵੀ ਬੰਪਰ, ਮਗਰਾੜ, ਛਤਰੀ ਲੱਗੀ ਵੀ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਸੱਠ ਤੋਂ ਪੈਂਹਠ ਪਰਸੈਂਟ, ਇੰਜਨ ਗੇਅਰ ਲਿਫਟ ਕਰਾਉਣ ਦਾ ਓਕੇ, ਦੋ ਹਜ਼ਾਰ ਘੰਟਾ ਚੱਲਿਆ ਹੋਇਆ, ਪੰਜਾਬ ਨੰਬਰ ਪੀ ਬੀ ਦਸ, ਫਸਟ ਪਾਰਟੀ। ਹਾਂਜੀ, ਬਾਕੀ ਟਰੈਕਟਰ ਆਪਾਂ ਤੁਹਾਨੂੰ ਇੱਕ ਦਿਖਾਉਂਦੇ ਡੀ ਟੀ ਚੌਦਾਂ।